ਅਨੇਕ ਬਾਾਰ ਪੁੱਛਿਓ ਕੀ ਕਾਰਨ ਕੀ ਐ ਅਸੀਂ ਇਹ ਰਿਪੋਰਟ ਲਖਾਈ ਐ ਸਾਡੀ ਭੈਣ ਨੂੰ ਮਿਲ ਕੇ ਭਰਾ ਬਣਿਆ ਆਇਆ ਸੀ ਭਰਾ ਬਣ ਕੇ ਭਰਾ ਮਾਰ ਕੀਤੀ ਹੋਈ ਐ ਭੈਣ ਬਣਾ ਕੇ ਰਖੜੀ ਬਣਾ ਕੇ ਇਹ ਕੰਮ ਕੀਤਾ ਸਾਡੀ ਕੁੜੀ ਘੱਟ ਕੇ ਲੈ ਗਿਆ ਅੱਜ 4 ਦਿਨ ਹੋ ਗਏ ਤੇ ਕੋਈ ਕਾਰਵਾਈ ਨਹੀਂ ਕਰਨ ਦੀ ਸਾਡੀ ਸਾਡੀ ਸੁਣਣ ਨੇ ਦਈ ਸਾਰੀ ਗੱਲ ਉਹਨਾਂ ਤੇ ਸੁਣ ਲਈ ਸਾਡੇ ਘਰੇ ਆਉਣ ਜਾਣ ਸੀ ਬੜਾ ਮੈਂ ਕਿ ਇਦਾਂ ਰਹਿੰਦਾ ਨਾ ਕਿ ਬੜੇ ਵਧੀਆ ਤਰੀਕੇ ਨਾਲ ਤਾਂ ਸਾਨੂੰ ਇਹ ਨਹੀਂ ਪਤਾ ਹੈਗਾ ਕਿ ਉਹਨੇ ਇਹ ਕੰਮ ਕਰਨਾ ਸਾਡੇ ਨਾਲ ਹਾਂਜੀ ਨਵਾਲਕ ਆ ਹਾਂ ਬਾਲਕ ਆ ਹਾਂਜੀ ਉਹ ਜਿਵੇਂ ਉਹਦੀ ਕੰਪਲੇਨ ਲਖਾਈ ਕੀ ਕਰਨੀ ਉਹ ਸਾਡੀ ਸੁਣਾਈ ਨਹੀਂ ਕਰਦੀ ਪਈ ਦੋ ਤਿੰਨ ਵਾਰੀ ਆਇਆ ਚਾਰ ਦਿਨ ਹੋ ਗਏ ਹਨ ਆਉਂਦੇ ਆਉਂਦੇ ਬਸ ਉਹ ਕਹਿੰਦੇ ਕੋਈ ਨਹੀਂ ਅੱਜ ਕਰਦੇ ਆ ਉਹਨਾਂ ਨੇ ਆ ਜਾਣਾ ਵਾ ਸਵੇਰੇ ਆਉਣਾ ਵਾ ਸਵੇਰੇ ਬੁਲਾਇਆ ਉਹਨਾਂ ਨੂੰ ਅੱਜ ਚਾਰ ਦਿਨ ਹੋ ਗਏ ਹਨ ਇੱਥੇ ਆਉਂਦੇ ਨੇ ਕੋਈ ਸੁਣਾਈ ਨਹੀਂ ਕਰਦੇ ਪਏ ਸਾਡੀ ਮੰਗ ਹੀ ਕਰਦੇ ਵੀ ਸਾਡੀ ਕੁੜੀ ਸਾਡੇ ਘਰੇ ਉਹਨਾਂ ਚ ਇਨਸਾਫ ਚਾਹੀਦਾ ਸਾਨੂੰ ਨਹੀਂ ਸਾਨੂੰ ਹੁਣ ਜੇ ਪਤਾ ਲੱਗਾ ਪਰ ਸਾਨੂੰ ਥੋੜੀ ਥੋੜੀ ਖਬਰ ਮਿਲਦੀ ਰਹੀ ਸੀ ਜੀ ਸਮਰਤ ਭਰਾ ਭੈਣ ਭਰਾ ਬਣਾ ਕੇ ਇਸ ਤਰ੍ਹਾਂ ਦੀ ਇਸ ਤਰ੍ਹਾਂ ਦਾ ਕੰਮ ਕੀਤਾ ਬਹੁਤ ਬਹੁਤ ਵੱਡੀ ਕੀਤੀ ਹੋਈ ਉਹਨੇ ਥੋੜੀ ਵੀ ਨਹੀਂ ਹੈਗੀ ਤੁਹਾਨੂੰ ਪਤਾ ਭੈਣ ਭਰਾ ਦਾ ਰਿਸ਼ਤਾ ਕਿੰਨਾ ਵੱਡਾ ਹੁੰਦਾ ਵਾ ਉਹਨੇ ਉਹਨੇ ਵੀ ਬਦਨਾਮ ਕਰ ਦਿੱਤਾ ਆ ਵਾ ਹਾਂਜੀ ਬਦਨਾਮ ਕੀਤਾ ਆ ਵਾ ਇਸ ਤਰ੍ਹਾਂ ਦੀ ਸਜ਼ਾ ਚਾਹੁੰਦੇ ਉਹ ਵੀ ਕਿਹਦੇ ਬੰਦੇ ਨੇ ਐਂ ਕਹਿੰਦੇ ਵਾਤ ਤੋਂ ਬਾਅਦ ਸਜ਼ਾ ਮਿਲਣੀ ਚਾਹੀਦੀ ਉਹਨੂੰ ਸਰਜੀਤ ਕੌਰ ਕੀ ਗੱਲਬਾਤ ਹੋਈ ਜਿਹੜਾ ਛਾਲੇ ਗੱਲਬਾਤ ਕੀ ਹੋਈ ਵੀ ਆਉਣ ਜਾਣ ਸੀ ਮੁੰਡੇ ਦਾ ਭਰਾ ਬਣਿਆ ਹੈ ਤੇ ਰਖੜੀ ਵੀ ਬਣਾਉਂਦਾ ਰਿਹਾ ਮੁੰਡਾ ਅੱਛਾ ਤੇ ਰਖੜੀ ਬਣਾ ਕੇ ਮੁੜ ਕੇ ਸਾਨੂੰ ਨਹੀਂ ਪਤਾ ਕਿ ਇਹਨਾਂ ਦੀ ਕੀ ਗੱ사ਬ ਕਿਤਾਬ ਹੈ ਤੇ ਸਾਡੀ ਬੇਟੀ ਦੇ ਨਾਲ ਇਹਨੇ ਇਹ ਚਾਂਸ ਕਰ ਲਿਆ 29 ਤਰੀਕ ਮੰਗਲਵਾਰ 29 ਤਰੀਕ ਦੀ ਗਈ ਹਾਂ ਹਾਂਜੀ ਮੰਗਲਵਾਰ ਨੂੰ ਪੁਲਿਸ ਕੰਪਲੇਨਟ ਕੀਤੀ ਹਾਂਜੀ ਠੀਕ ਹੈ ਉਸ ਨੇ ਕਿਹਾ ਸੀ ਤੁਸੀਂ ਅਰਜ਼ੀ ਨਾ ਪਰਚਾ ਦਰਜ ਨਹੀਂ ਕਰਨਾ ਜੇ ਅਰਜ਼ੀ ਦੇ ਦਿਓ ਜੇ ਉਹਨਾਂ ਨੂੰ ਲੈ ਕੇ ਆਵਾਂਗੇ ਤੇ ਪਰਚਾ ਫਿਰ ਦਰਜ ਕਰਾਂਗੇ ਲੱਗ ਰਿਹਾ ਨਾ ਮੁੰਡਾ ਹਾਂ ਲੱਗ ਰਿਹਾ ਨਾਲ ਦੀ ਗਲੀ ਚ ਅੱਛਾ ਛੁੜੀ ਬਾਲਕ ਹੈ ਕਿ ਨਾ ਬਾਲਕ ਨਹੀਂ ਬਾਲ ਛੋਟੀ ਉਮਰ ਚ ਆ ਅੱਛਾ ਹਾਂਜੀ ਮੁੰਡਾ ਹੈਗਾ 21 ਕੇ ਸਾਲ ਦਾ ਉਹ ਮਾਰ ਨਹੀਂ ਕਰਦੇ ਅਸੀਂ ਮੰਗ ਕਰਦੇ ਵੀ ਸਾਡੀ ਬੇਟੀ ਸਾਡੇ ਘਰੇ ਆਉਣੀ ਚਾਹੀਦੀ ਸਜ਼ਾ ਦਿੱਤਾ ਜਾਵੇ ਉਹਨੂੰ ਸਜ਼ਾ ਹੋ ਜੇ ਮੇਰਾ ਨਾਮ ਜੀ ਅਮਨ ਮੋਨਲੇਵਾਸੀ ਭਾਰਤੀ ਮੋਨਲੇਵਾਸੀ ਮੁਕਤੀ ਮੋਰਚੇ ਦੇ ਯੋਧੇ ਵੀ ਚੇਅਰਮੈਨ ਪੰਜਾਬ ਜਿਸ ਤਰ੍ਹਾਂ ਕਿ ਅੰਮ੍ਰਿਤਸਰ ਸੁਲਤਾਨਪੁਰ ਖਾਨੇ ਦੇ ਬਾਹਰ ਖੜੇ ਆ ਇੱਕ ਪੀੜਿਤ ਪਰਿਵਾਰ ਜਿਨ੍ਹਾਂ ਦੀ ਬੱਚੀ ਅੱਜ ਤਿੰਨ ਤਿੰਨ ਤੋਂ ਚਾਰ ਦਿਨ ਹੋ ਗਏ ਆ ਜਿਹੜੀ ਕਿ ਘਰੋਂ ਇੱਕ ਲੜਕਾ ਇਹਨਾਂ ਦੇ ਕਹਿੰਦੇ ਮੁਤਾਬਿਕ ਜੋ ਇਹ ਨਾਮ ਦੱਸਦੇ ਪਏ ਨੇ ਉਹਨਾਂ ਨੂੰ ਉਸ ਲੜਕੀ ਨੂੰ ਘਰੋਂ 12:00 ਵਜੇ ਦੇ ਕਰੀਬ ਰਾਤ ਨੂੰ ਉਪਜਾ ਕੇ ਲੈ ਗਿਆ ਪਰ ਸਭ ਤੋਂ ਜਿਹੜੀ ਮੰਦਭਾਗੀ ਗੱਲ ਇਹ ਆ ਕਿ ਜਦੋਂ ਸਰਕਾਰਾਂ ਕਹਿੰਦੀਆਂ ਨੇ ਕਿ ਧੀਆਂ ਨੂੰ ਪੜਾਓ ਤੇ ਧੀਆਂ ਨੂੰ ਪੜਾਣਗੇ ਲਿਖਾਣਗੇ ਸਭ ਕਰਦੇ ਆ ਪਰਿਵਾਰ ਪਰ ਜਦੋਂ ਕੋਈ ਨਾ ਕੋਈ ਇਦਾਂ ਦੀ ਮਿਸਹੈਪਨਿੰਗ ਹੋ ਜਾਂਦੀ ਆ ਪਰ ਪੁਲਿਸ ਆਪਣਾ ਕੰਮ ਜਿਹੜਾ ਵਾ ਪੂਰੇ ਸਹੀ ਢੰਗ ਦੇ ਨਾਲ ਨਹੀਂ ਕਰਦੀ ਉਹਦਾ ਕਾਰਨ ਜਦੋਂ ਕਿ ਮਾਜੋਗ ਹਾਈ ਕੋਰਟ ਸੁਪਰੀਮ ਕੋਰਟ ਦੀ ਗਾਈਡਲਾਈਨ ਆ ਕਿ ਜਦੋਂ ਵੀ ਕੋਈ ਸੀਰੀਅਸ ਕ੍ਰਾਈਮ ਹੋ ਜਾਂਦਾ ਔਨ ਦੀ ਸਪੌਟ ਜਿਹੜੀ ਐਫਆਰ ਡਰਜ ਕਰਨੀ ਲਾਜ਼ਮੀ ਆ ਪਰ ਇਥੋਂ ਦੇ ਥਾਣੇ ਦੀ ਤੁਹਾਨੂੰ ਗੱਲ ਦੱਸ ਦਈਏ ਕਿ 28 ਜਾਂ 29 ਤਰੀ ਦੀ ਲੜਕੀ ਗਾਇਬ ਹੋਇਆ ਤੇ ਪੀੜੀ ਪਰਿਵਾਰ ਬਾਰ ਬਾਰ ਆ ਕੇ ਥਾਣੇ ਦੇ ਗੇੜੇ ਘੜਦਾ ਪਿਆ ਤੇ ਹਲੇ ਤੱਕ ਐਫਆਰ ਜਿਹੜੀ ਦਰਜ ਨਹੀਂ ਕੀਤੀ ਗਈ ਦੂਸਰੀ ਥੇ ਜਿਹੜੀ ਆ ਆਈਓ ਸਾਹਿਬ ਨੂੰ ਪੁੱਛਿਆ ਕਿ ਦੂਸਰੀ ਦੇ ਰਹਾਂਦੀ ਉਹ ਕਿ ਰੋਹ ਤੇ ਰੋਜ ਡੇਲੀ ਡੇਲੀ ਟਾਈਮ ਲੈ ਕੇ ਚੱਲ ਜਾਂਦੇ ਨੇ ਕਿ ਅੱਜ ਅਸੀਂ ਬੱਚੇ ਪੇਸ਼ ਕਰਾ ਦਾਂਗੇ ਅੱਜ ਅਸੀਂ ਬੱਚੇ ਪੇਸ਼ ਕਰਾ ਦਾਂਗੇ ਪਰ ਅੱਜ ਵੀ ਜਿਹੜਾ 5 ਵਜੇ ਦਾ ਟਾਈਮ ਦੇ ਕੇ ਉਹ ਪਰਿਵਾਰ ਨਹੀਂ ਪਹੁੰਚਿਆ ਇਹਦਾ ਮਤਲਬ ਕਿ ਗਲਤ ਹੈ ਪਰਿਵਾਰ ਵੱਲੋਂ ਇਗਜ਼ਾਮ ਵੀ ਕੁੜੀ ਨੂੰ ਜਿਹੜਾ ਉਹ ਭਰਾ ਬਣਿਆ ਹੋਇਆ ਸੀਗਾ ਪਹਿਲਾਂ ਹਾਂਜੀ ਇਹਨਾਂ ਦੇ ਦੱਸਣ ਦੇ ਮਤਾਬਿਕ ਪਰ ਜੇ ਇਸ ਤਰ੍ਹਾਂ ਦਾ ਰਿਸ਼ਤਾ ਜਿਹੜਾ ਤਲੰਕਿਤ ਕਰਨਾ ਜਿਹੜੀ ਇੱਕ ਭੈਣ ਉਹ ਉਸ ਨੂੰ ਭਰਾ ਬਣ ਆ ਜਾ ਉਸ ਭਰਾ ਨੇ ਉਸ ਨੂੰ ਭੈਣ ਬਣਾਏ ਰਖੜੀ ਬਣਾਉਂਦਾ ਹੋਵੇ ਉਸ ਨੂੰ ਭੁਜਾ ਕੇ ਲੈ ਜਾ ਜਿਸਾਂ ਕਿ ਉਹ ਦੱਸਣ ਦੇ ਮਤਾਬਿਕ ਇਹਨਾਂ ਦੇ ਕਿ ਕੁੜੀ ਸਰਟੀਫਿਕੇਟ ਵੀ ਲੈ ਗਈ ਆ ਪਰ ਉਹ ਹੈਗੀ ਆ ਨਾਬਾਲਗ ਬਾਲਕ ਨਹੀਂ ਹੈ ਕੁੜੀ ਕੁੜੀ ਹਾਲੇ ਨਾ ਬਾਲਕ ਆ ਉਹਨੂੰ ਸੋਚ ਸਮਝ ਨਹੀਂ ਹੈਗੀ ਜੋ ਗਾਈਡਲਾਈਨ ਕਹਿੰਦੀ ਆ ਪਰ ਜੇ ਕਾਨੂੰਨ ਦੀ ਧਾਰਾ ਦੇ ਤਹਿਤ ਪਹਿਲੇ ਬੇਸ ਤੇ ਬੰਦੀ ਸੀ ਆਫਰ ਦਰਜ ਹੋਣੀ ਉਹ ਆਫਰ ਹਾਲੇ ਤੱਕ ਵੀ ਦਰਜ ਨਹੀਂ ਕੀਤੀ ਗਈ ਇਹਦਾ ਮਤਲਬ ਜਾਂ ਤਾਂ ਉਹ ਪੋਲੀਟਿਕਲ ਸਪੋਰਟ ਹੈ ਅਸਲ ਪਰਿਵਾਰ ਨੂੰ ਤੇ ਜਾਂ ਕੋਈ ਨਾ ਕੋਈ ਪਹੁੰਚ ਤੇ ਹੈਗੀ ਆ ਤੁਸੀਂ ਪਹਿਲੀ ਮੰਗ ਕੀ ਮੰਗ ਸਰ ਇਹ ਹੈ ਕਿ ਪਿੜੀ ਪਰਿਵਾਰ ਤਿੰਨ ਚਾਰ ਦਿਨਾਂ ਤੋਂ ਜਿਹੜਾ ਠੱਕੇ ਖਾ ਰਿਹਾ ਹੈ ਕਿ ਮੇਰੀ ਕੁੜੀ ਲਿਆ ਦਿਓ ਮੇਰੀ ਬੇਟੀ ਨੂੰ ਲਿਆ ਦਿਓ ਜਿਨ੍ਹਾਂ ਨੇ ਦੇਖੋ ਜਿਹੜੇ ਪਰਿਵਾਰ ਨੇ ਭਾਜੀ ਛੋਟੀ ਜੀ ਬੱਚੀ ਤੋਂ ਜਿਹੜਾ ਇੰਨਾ ਵੱਡਾ ਪਾਲਿਆ ਵੇ 18 19 ਸਾਲ ਜਾਂ 17 ਸਾਲ ਪਰ ਉਸ ਪਰਿਵਾਰ ਨੂੰ ਪੁੱਛੋਗੇ ਉਹਦੀ ਧੀ ਚਲ ਗਈ ਆ ਪਰ ਪੁਲੀ ਪ੍ਰਸ਼ਾਸਨ ਆਰਾਮ ਨਾਲ ਬੈਠ ਕੇ ਸੁੱਤੀ ਆ ਉਹ ਮੰਗ ਕੀ ਕਰ ਮੰਗ ਇਹ ਹੀ ਹੈ ਕਿ ਐਸਾ ਦਰਜ ਕੀਤੀ ਜਾਵੇ ਜੋ ਕਾਨੂੰਨ ਦੀ ਧਾਰਾ ਤਾ ਜੋ ਬੰਦੀਆਂ ਆ ਤੇ ਉਸੇ ਪਰਚਾ ਦਰਜ ਕਰਕੇ ਉਹਨਾਂ ਤੇ ਜੋ ਵੀ ਕਾਨੂੰਨੀ ਕਾਰਵਾਈ ਬੰਦੀ ਹੋ ਕੀਤੀ ਜਾਵੇ ਨਹੀਂ ਤਾਂ ਫਿਰ ਮਜਬੂਰਨ ਜਿਹੜਾ ਬਾਬਾ ਸਾਹਿਬ ਭੀਮਰਾਓਂ ਬੇਰਕ ਜੀ ਦਾ ਸੰਵਿਧਾਨਿਕ ਅਧਿਕਾਰ ਆ ਜਿਹੜਾ ਕਿ ਰੋਡ ਤੇ ਆ ਕੇ ਪ੍ਰਦਰਸ਼ਨ ਕੀਤਾ ਜਾਏਗਾ ਅਸੀਂ ਨਹੀਂ ਚਾਹਨੇ ਕਿ ਕੋਈ ਪਬਲਿਕ ਨੂੰ ਪਰੇਸ਼ਾਨੀ ਹੋਵੇ ਜਾਂ ਪੁਲੀਸ ਪਰ ਪੁਲੀਸ ਪ੍ਰਸ਼ਾਸਨ ਆਪਣਾ ਕੰਮ ਤੇ ਸਹੀ ਜਿਹਨੂੰ ਮਾਨਜਾਉਂ ਅਦਾਲਤਾਂ ਨੇ ਗਾਈਡਲਾਈਨ ਦਿੱਤੀਆਂ ਹੀ ਆ ਉਹਨੂੰ ਪਾਲਣਾ ਕਰਨ ਜਿਸ ਤਰੀਕੇ ਨਾਲ ਆਪਣਾ ਕੁਰੀਦਾ ਆਪਣਾ ਕੀ ਗੜੀ ਨੂੰ ਹੈ ਇਹ ਬੰਬਾਲਕ ਕੁਰੀਏ ਤੂੰ ਦੀ ਪਿੰਕੀ ਅੰਮਰ ਸੁਤਾਲਵਿੰਡ ਜਿਹੜੇ ਕਿੱਲੇ ਰਹਿ ਰਹੇ ਨੇ ਤੇ ਇਹਨਾਂ ਨੂੰ ਜਿਹੜੀ ਅੱਜ ਇਹਨਾਂ ਨੂੰ ਕੰਪਲੇਂਟ ਜਿਹੜੀ ਇਹਨਾਂ ਦੇ ਪੇਰੈਂਟਸ ਕੋਲੋਂ ਦਿੱਤੀ ਹੈ ਕਿ ਉਹ ਕੋਈ ਜਿਹੜਾ ਇਹਨਾਂ ਦੇ ਘਰ ਦੇ ਇਲਾਕੇ ਵਿੱਚ ਲਟਕਾ ਸਾਜ ਨੇ ਉਹਨ ਆਪਣੇ ਗਾ ਲ ਲੈ ਗਿਆ ਤੇ ਇਸ ਦੇ ਖਿਲਾਫ ਜੋ ਪੁਲਿਸ ਕਾਰਵਾਈ ਇਹੀ ਕਰਕੇ ਤੇ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਕਰ ਰਹੇ ਆ ਤੇ ਜਲਦ ਤੋਂ ਜਲਦ ਇਹਨਾਂ ਨੂੰ ਜਿਹੜਾ ਵੀ ਇਹਨਾਂ ਦੇ ਮਾਸ ਦੇ ਜਿਹੜੇ ਵਾਣੇ ਕਰਾਂਗੇ